ਆ ਵੀ ਦੁੱਧ ਇਹਨੇ ਸੋਹਣਾ ਪਿਆਉਣਾ। ਬਾਕੀ ਦੋਸਤੋ ਥਣਾ ਦਾ ਸਾਈਜ਼ ਵੇਖੋ ਨਾ, ਕਿਆ ਬਾਤਾਂ।
ਇਹੋ ਜੀ ਆ ਵੱਡੇ ਬਾਈ, ਬੰਦਾ ਦੋ ਲੱਖ ਰੁਪਏ ਚੱਕੀ ਫਿਰੇ ਜੇਬ 'ਚ ਤੇ ਕਈ ਵਾਰੀ ਤਾਂ ਵੀ ਨਹੀਂ ਮਿਲਦੀ ਹੈ ਜੀ।
ਸਹੀ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਇਹ ਕਿਸਮਤ ਨਾਲ ਮਿਲੀ ਜਰੀ।
ਲਓ ਬਈ, ਸੋਹਣੀ ਰਾਜੀ ਪਲੀ ਆ, ਪਰ ਇਹ ਦੀ ਆ ਕੋਈ ਛੋਟੀ ਨਹੀਂ ਇਹ ਜੇ ਗੱਲ ਕਰੀਏ ਨਾ।
ਸੂਆ ਬਾਈ ਬਾਲੀ ਛੋਟੀ ਨਹੀਂ ਵੱਡੇ ਬਾਈ, ਪੂਰੀ ਵਧੀਆ ਅਸਲ ਆ ਵੀਰੇ, ਚਾਰ ਹੀ ਥਣਾ, ਕੋਈ ਐਕਸਟਰਾ ਥਣ ਨਹੀਂ, ਕੋਈ ਕੋਈ ਇਹਨੂੰ ਐਕਸਟਰਾ ਕੋਈ ਐ ਭਲ ਨਹੀਂ, ਕੋਈ ਵਾਦੀ ਨਹੀਂ, ਬਾਹਲਾ ਅਸਲ ਲੇਵਾ ਬਾਈ, ਜਿਹਨੂੰ ਕਹਿੰਦਾ ਫਿਟਿੰਗ ਵਾਲਾ ਬਾਈ।
ਲਓ ਬਈ, ਹਵਾਨੇ ਦੀ ਤੁਹਾਨੂੰ ਜੱਜਮੈਂਟ ਕਰਾਉਣੇ ਆ। ਸਹੀ ਗੱਲ ਆ। ਲਓ ਬਈ, ਹਵਾਨੇ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਹਵਾਨਾ ਤੇ ਬਾਕੀ ਦੋਸਤੋ ਸੀਲ ਸਾਊ ਦੀ ਗੱਲ ਕਰੀਏ ਨਾ, ਬਾਈ ਵੇਖ ਲਾ ਮਗਰਲੇ ਪਾਸੇ ਖੜ ਕੇ ਹੱਥਾਂ ਨਾਲ ਚਵਾਈ ਕਰ ਰਿਹਾ ਤੇ ਕੋਈ ਅਚਾ ਨਹੀਂ ਮੰਨਦੀ ਦੋਸਤੋ।
ਉਤਰਨ ਲੱਗੀ ਹੈ। ਹਾਂ, ਥਣਾ ਦੀ ਇੱਕ ਨੰਬਰ ਹੋ ਵੱਡੇ ਬਾਈ ਆਪਣਾ ਬਹੂ।
ਲਓ ਬਈ, ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਾਈ ਸੇਵਕ ਦੇ ਘਰੋਂ, ਪਿੰਡ ਧੌਲਾ ਕਿੰਗਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਸੋਹਣੇ ਜਾਨਵਰ ਹੁੰਦੇ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਜੇ ਗੱਲ ਕਰੀਏ ਨਾ, ਦੋ ਤਾਂ ਹੈਗੀਆਂ ਜਰਸੀਆਂ ਤੇ ਦੋ ਸੀਗੇ ਟੌਪ ਦੇ ਨਗੀਨੇ। ਦੋਸਤੋ ਮੈਂ ਤਾਂ ਬਾਈ ਨੂੰ ਲਾਂਭਾ ਜ਼ਰੂਰ ਦਿੱਤਾ ਤੇ ਤੁਸੀਂ ਵੀ ਦੇਣਾ। ਇੱਕ ਤਾਂ ਐਰਸ਼ਾਇਰ ਸੀਗੀ, ਆਪਣੇ ਆਉਣ ਤੋਂ ਪਹਿਲਾਂ ਵੇਚਤੀ, ਸੱਦਿਆ ਬਾਈ ਨੇ ਇਸੇ ਕਰਕੇ ਸੀ ਵੀ ਇਹਨਾਂ ਦੀ ਵੀਡੀਓ ਕਵਰ ਕਰਨੀ ਸੀ। ਪਰ ਜਰਸੀ ਵੀ ਦੋਸਤੋ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ, ਕਿਉਂਕਿ ਜਰਸੀ ਵੀ ਨਹੀਂ ਛੇਤੀ ਥਿਆਉਂਦੀ। ਜਰਸੀਆਂ ਵੀ ਸੋਹਣੀਆਂ ਦੋਸਤੋ, ਸਾਫ ਸੁਥਰੇ ਨਾਗ ਹੁੰਦੇ ਆ। ਦੇਖ ਸਕਦੇ ਆ ਐਰਸ਼ਾਇਰ ਦੀ ਗੱਲ ਕਰ ਲਈਏ, ਸੋਹਣੇ ਕੱਦ ਕਾਠ ਦੇ ਵਿੱਚ ਆ। ਤੇ ਇੱਕ ਇੱਧਰ ਖੜਾ ਦੋਸਤੋ ਐਚ ਐਫ ਦਾ ਨਗੀਨਾ, ਇਹ ਬਿਲਕੁਲ ਤਾਜ਼ੀ ਸੂਈ ਹੈ ਦੋਸਤੋ, ਜੇਰ ਪੈਣੀ ਬਾਕੀ ਆ। ਇਹ ਦੋਵੇਂ ਨਾਗ ਜਿਹੜੇ ਤੁਹਾਨੂੰ ਮਗਰੋਂ ਦਿਖਾਏ ਆ, ਐਰਸ਼ਾਇਰ ਤੇ ਐਚ ਐਫ, ਇਹ ਬਾਈ ਸੇਵਕ ਨੇ ਸੇਲ ਕਰਤੀਆਂ। ਲਾਂਭਾ ਦੋਸਤੋ ਮੈਂ ਤਾਂ ਦੇਤਾ ਤੇ ਤੁਸੀਂ ਵੀ ਜ਼ਰੂਰ ਦੇਣਾ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ, ਪ੍ਰੋਪਰ ਜਾਣਕਾਰੀ ਬਾਈ ਸੇਵਕ ਤੋਂ ਲੈ ਲੈਂਦੇ ਆ। ਆਓ ਬਾਈ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਬਾਈ?
ਸਤਿ ਸ਼੍ਰੀ ਅਕਾਲ, ਹੋ ਠੀਕ ਹੈ ਭਰਾ ਵੀਰੇ? ਹਾਂ ਵਧੀਆ ਵੀਰੇ, ਕਿਰਪਾ ਬਾਬੇ ਨਾਨਕ ਦੀ ਬਾਈ।
ਠੀਕ ਆ। ਲੈ ਵੀ ਸੁਣ ਲਈ ਲਾਂਭੇ, ਤੂੰ ਤਾਂ ਹੋ ਜਾ ਤਿਆਰ, ਜਿਹੜੇ ਚੰਗੇ ਜਾਨਵਰ ਸੀ।
ਇਹਨੇ ਖਾਲੀ ਗਏ ਤੇ ਤੇਰੇ ਕੋਲੇ ਬੈਠੇ ਹੀ ਸੇਲ ਹੋ ਗਿਆ ਵੱਡੇ ਬਾਈ, ਗਾਹਕ ਜੇ ਆ ਗਏ ਯਾਰ ਕਈ ਘਰ ਦੇ ਵਿੱਚ, ਚਲੋ ਬਾਕੀ ਦਾਣਾ ਪਾਣੀ ਵੱਡੇ ਬਾਈ ਮਾਲਕ ਕੇ ਨਹੀਂ।
ਠੀਕ, ਚਲੋ ਉਹ ਤਾਂ ਗੱਲ ਹੈਗੀ ਆ ਵੱਖਰੀ, ਪਰ
ਹਾਂਜੀ ਹਾਂਜੀ, ਸੋ ਪਹਿਲਾਂ ਮੁੜ ਗਏ ਉਹ ਲਾ ਕੇ ਪੈਸੇ, ਫਿਰ ਫਿਰ ਦੂਰੀ ਤੋਂ ਫਿਰ ਮੁੜ ਕੇ ਆਏ ਉਹ।
ਠੀਕ ਆ।
ਹਾਂਜੀ ਬਾਈ।
ਵੈਸੇ ਮੇਨ ਆਪਾਂ ਉਹਨਾਂ ਦੀ ਬਣਾਉਣੀ ਸੀ ਨਾ ਬਈ।
ਹਾਂ, ਉਹਨੇ ਮੇਨ ਕਹੀਆਂ ਵੀ ਤਿੰਨ ਚਾਰ ਇਹੀ ਸੀਗੀਆਂ ਬਾਈ, ਇੱਕ ਅੰਦਰ ਖੜੀ ਸੂਈ ਸਹੀ, ਉਹ ਵੱਛੀ ਵੇਗੀ ਸੀਗੀਆਂ, ਤਿੰਨ ਵੇਗੀਆਂ ਵੱਡੇ ਵੀਰੇ ਤੋਂ ਪਹਿਲਾਂ।
ਠੀਕ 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 ਆ, ਠੀਕ ਆ। ਲਓ ਬਈ, ਤੁਹਾਡੇ ਨਿਗਾਹ ਜ਼ਰੂਰ ਮਾਰਦੀ। ਜਾਨਵਰ ਜੇ ਗੱਲ ਕਰੀਏ ਨਾ ਬਾਈ, ਇਹ ਨਹੀਂ ਪਤਾ ਕਿੱਥੋਂ ਭਾਲ ਕੇ ਲਿਆਉਂਦਾ, ਇਹ ਹੀ ਪੁੱਛ ਲਾਂਗੇ ਵੀ ਕਿੱਥੋਂ ਲੈ ਕੇ ਆਉਣਾ, ਕਿਉਂਕਿ ਆਏ ਕਿਹੜੇ ਜਦੋਂ ਆਈਦਾ ਚੰਗੇ ਤੋਂ ਚੰਗਾ ਜਾਨਵਰ ਹੁੰਦਾ ਬਾਈ ਕੋਲੇ। ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਵੀ ਜਰਸੀ ਵੀ ਨਹੀਂ ਥਿਆਉਂਦੀ ਤੇ ਐਰ ਸ਼ਹਿਰ ਤਾਂ ਦੋਸਤੋ ਬਹੁਤ ਵਿਰਲੀ ਥਿਆਉਂਦੀ ਹੈ। ਤੇ ਇੱਧਰ ਦੋਸਤੋ ਜਿਹੜਾ ਐਚ ਐਫ ਦਾ ਨਗੀਨਾ ਖੜਾ, ਇਹ ਵੀ ਦੋਸਤੋ ਵਾਈਟ ਰੰਗ ਦੇ ਵਿੱਚ ਬਹੁਤ ਵਿਰਲੀ ਥਿਆਉਂਦੀ ਆ। ਤੇ ਬਾਈ ਸੇਵਕ, ਅੱਜ ਆਪਾਂ ਦੋ ਜਰਸੀਆਂ ਹੀ ਵਿਖਾਉਣੀਆਂ।
ਹਾਂ, ਦੋ ਜਰਸੀਆਂ ਵੱਡੇ ਬਾਈ।
ਠੀਕ ਆ ਬਾਈ, ਇਹ ਵੀ ਦੱਸ ਦੇ ਲੈ ਕੇ ਤੂੰ ਕਿੱਥੋਂ ਆਉਣਾ ਜਦੋਂ ਆਈਦਾ ਇੱਕ ਤੋਂ ਇੱਕ।
ਹਾਂਜੀ ਬਾਈ, ਆ ਪਿੰਡਾਂ 'ਚ ਹੀ ਆਉਂਦੀਆਂ ਵੱਡੇ ਬਾਈ ਆਪਣੇ ਤੇਰੇ ਵਰਗੇ ਭਰਾਵਾਂ ਤੋਂ ਬਾਈ, ਜ਼ਿਮੀਂਦਾਰਾਂ ਤੋਂ ਬਾਈ। ਆਹ ਤਾਂ ਆਪਣੇ ਮੁਕਤਸਰ ਜ਼ਿਲ੍ਹੇ ਦੀ ਹੈ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਹੈ ਬਾਈ, ਤੇ ਇਹ ਆਪਣੇ ਇੱਧਰ ਅਮਰੋਟ ਕੰਨੀ ਪਿੰਡ ਸੀ, ਉੱਥੋਂ ਲਈ ਸੀ ਵੱਡੇ ਬਾਈ।
ਠੀਕ ਠੀਕ ਆ, ਠੀਕ ਆ।
ਹਾਂਜੀ ਬਾਈ।
ਤੇ ਬਈ ਆ ਸਾਹਮਣੇ ਖੜੀ ਹੈ ਜਿਹੜੀ ਜਰਸੀ, ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਣਾ ਕਰਮ?
ਹਾਂਜੀ ਹਾਂਜੀ ਵੀਰੇ, ਦੂਜਾ ਸੂਆ ਵੱਡੇ ਬਾਈ, ਜੋ ਓਰੀਜਨਲ ਵੀਰੇ।
ਠੀਕ ਆ, ਦੂਜਾ ਸੂਆ ਕਰਮ ਵਾਲੀ ਨੇ ਸੂਣਾ।
ਹਾਂਜੀ ਹਾਂਜੀ, ਦੂਜਾ ਸੂਆ ਵੱਡੇ ਬਾਈ।
ਠੀਕ ਆ। ਤੇ ਕਿੰਨੇ ਦਿਨ ਲੈ ਜੂ ਬਈ ਸੇਵਕ?
ਦਿਨ ਲੈ ਵੀਰੇ ਹਫਤਾ ਬੱਚੀ ਬਾਈ।
ਹਫਤਾ ਇੱਕ ਲੈ ਜੂ।
ਹਾਂਜੀ ਬਾਈ।
ਠੀਕ ਆ। ਤੇ ਕੋਈ ਸੀਮਨ ਰਿਕਾਰਡ ਦਾ ਬਈ ਪਤਾ ਹੋਵੇ?
ਨਹੀਂ ਪਤਾ ਨਹੀਂ ਵੱਡੇ ਬਾਈ, ਐਵੇਂ ਗੱਪ ਨਹੀਂ ਮਾਰਨਾ, ਪਤਾ ਨਹੀਂ ਬਾਈ, ਨਹੀਂ ਪਤਾ ਵੀਰੇ।
ਠੀਕ ਹੈ, ਸੀਮਨ ਰਿਕਾਰਡ ਦਾ ਕੋਈ ਪਤਾ ਨਹੀਂ। ਤੇ ਦੁੱਧ ਬਾਈ ਕਿੰਨਾ ਕੁ ਪਾ ਦੂ ਸੇਵਕ?
ਦੁੱਧ ਵੀਰੇ ਕਹਿਣ ਨੂੰ ਤਾਂ ਵੀਰੇ ਚੌਵੀ ਪੱਚੀ ਕਿਲੋ, ਅਠਾਰਾਂ ਕਿਲੋ ਦੁੱਧ ਦੇਊਗੀ ਵੀਰੇ।
ਠੀਕ ਆ, ਅਠਾਰਾਂ।
ਸੋਲਾਂ ਸਤਾਰਾਂ ਕਿਲੋ ਜਰਸੀ ਨੂੰ ਵੀਰੇ ਬਹੁਤ ਹੁੰਦਾ ਹੈਗਾ। ਕੋਈ ਟਾਈਮ ਟੱਲੀ ਜਾਂਦੀ ਹੈ ਮਾਈ ਤੀ ਕੋਈ ਚੌਵੀ ਪੱਚੀ ਕਿਲੋ ਦੀ ਨਹੀਂ ਤਾਂ ਫਿਰ ਸੋਲਾਂ ਸਤਾਰਾਂ ਦਾ ਬ੍ਰੇਕ ਹੈ ਜਰਸੀ ਵੱਡੇ ਬਾਈ।
ਠੀਕ ਆ, ਸਹੀ ਸਹੀ ਗੱਲ ਆ,
ਵੇਚਣੀਆਂ ਪਰ ਆਪਾਂ ਕਹਿ ਕਹਿਣ ਨੂੰ ਵੀਰੇ ਜੀਭ ਹਿਲਾਉਣੀ ਹੈ ਤੇ ਉਹਨਾਂ ਵੀਰੇ ਬਾਲਟੀ ਰੱਖ ਕੇ ਚੋਣਾ ਦੋ ਟਾਈਮ, ਉਦੋਂ ਪਤਾ ਲੱਗਦਾ ਵੀਰੇ ਦੁੱਧ ਕਿੰਨਾ ਦਿੰਦੀ ਕਿ ਨਹੀਂ।
ਸਹੀ ਗੱਲ ਆ, ਸਹੀ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ। ਬਾਕੀ ਦੋਸਤੋ ਹਵਾਨੇ ਦੀ ਜੱਜਮੈਂਟ ਕਰਾਉਣੇ ਆ ਤੁਹਾਨੂੰ।
ਹਾਂਜੀ, ਬਾਲੀ ਅਸਲਾ ਵੱਡੇ ਬਾਈ, ਇਹ ਤਾਂ ਬੱਚੇ ਦਿਨ ਨੂੰ ਪਏ ਬੜਾ ਵਧੀਆ।
ਲਓ ਬਈ ਵੇਖ ਸਕਦੇ ਆ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਆ।
ਇਹ ਤਾਂ ਕਰਮ ਵਾਲੇ ਉਤਰਨ ਲੱਗੀ ਹੈ।
ਬਾਕੀ ਦੋਸਤੋ ਸੀਲ ਸਾਊ ਦੀ ਗੱਲ ਕਰੀਏ ਨਾ, ਬਾਈ ਵੇਖ ਲਾ ਮਗਰਲੇ ਪਾਸੇ ਖੜ ਕੇ ਹੱਥਾਂ ਨਾਲ ਚਵਾਈ ਕਰ ਰਿਹਾ ਤੇ ਕੋਈ ਅਚਾ ਨਹੀਂ ਮੰਨਦੀ ਦੋਸਤੋ।
ਹਾਂ, ਥਣਾ ਦੀ ਇੱਕ ਨੰਬਰ ਹੋਊ ਵੱਡੇ ਬਾਈ ਆਪਣਾ ਬਹੂ।
ਲਓ ਬਈ ਥਣਾਂ ਦੀ ਇੱਕ ਨੰਬਰ ਹੋਊਗੀ, ਬਾਈਆਂ ਦਾ ਫੁੱਲ ਗਾਰੰਟੀ ਹੋਊਗੀ। ਜਿਹੜਾ ਨਗ ਤੁਹਾਨੂੰ ਅੱਗੇ ਵੀ ਦੱਸੀਦਾ, ਹਵਾਨੇ ਪੱਖ ਤੋਂ ਬਾਈ ਪਸ਼ੂ ਮਾੜਾ ਨਹੀਂ ਲੈਂਦਾ, ਸੀਲ ਸਭ।
ਆਪਣਾ ਦੋ ਤਿੰਨ ਹਜ਼ਾਰ ਪਸ਼ੂ ਮਹਿੰਗਾ ਜ਼ਰੂਰ ਹੋ ਜੂ ਵੱਡੇ ਬਾਈ, ਪਰ ਥੱਲੋਂ ਇਹ ਜਿਹਾ ਹੋਊ ਵੀਰੇ, ਅਸਲਾ ਹੀ ਹੋਊਗਾ ਵੱਡੇ ਬਾਈ ਵੀਰੇ।
ਠੀਕ ਹੈ, ਠੀਕ ਆ। ਲਓ ਵੀ ਬਰੀਡ ਪੱਖ ਤੋਂ ਤੁਹਾਨੂੰ ਜੱਜਮੈਂਟ ਵੀ ਕਰਾ ਦਿੰਨੇ ਆ। ਫੇਸ ਬਹੁਤ ਪਿਆਰਾ ਜਰਸੀ ਦੇ ਵਿੱਚ। ਕੱਦ ਦੀ ਗੱਲ ਕਰੀਏ ਦੋਸਤੋ, ਮੀਡੀਅਮ ਕੱਦ ਦੇ ਵਿੱਚ ਹੈਗੀ ਆ।
ਆ ਜਿੱਡਾ ਜਰਸੀ ਹੁੰਦਾ ਵੱਡੇ ਬਾਈ, ਐਵੇਂ ਆਪਾਂ ਕੱਦ ਵੱਡੀਆਂ ਵੀ ਆਉਂਦੀਆਂ ਉਹ, ਪਰ ਪਿਆ ਵਾਲੀ ਹੁੰਦੀਆਂ ਵੱਡੇ ਬਾਈ, ਫੁੱਲ ਹੁੰਦੀਆਂ ਹਾਈਟ ਵਾਲੀਆਂ, ਪਰ ਹੈ ਵੀ ਹੈ ਅਸਲ ਜਰਸੀ ਹੈ, ਪਰ ਜਿੰਨਾ ਕੁ ਹੈਗਾ ਵੱਡੇ ਬਾਈ ਕੱਦ ਸਾਹਮਣੇ ਆ।
ਹਾਂ ਵੀ ਹੂੰ ਹਾਂ ਹੂੰ ਬਾਕੀ ਰਾਜੀ ਪਲੀ ਦੀ ਗੱਲ ਕਰੀਏ, ਹੂੰ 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 ਸਹੀ ਗੱਲ ਆ, ਸਹੀ ਗੱਲ।
ਹਾਂ, ਰਾਜੀ ਪਲੀ ਬੜੀ ਹੈ ਬਈ, ਮਜ਼ਬੂਤ ਬੜੀ ਹੱਡਾਂ ਪੈਰਾਂ ਦੀ ਕਰਮ ਵਾਲੀ।
ਲਓ ਵੀ ਸੀਲ ਸਾਊ ਦੀ।
ਮੇਨ ਵੱਡੇ ਬਾਈ ਸੀਲ ਹੋਵੇ, ਸਾਊ ਹੋਵੇ, ਦੁੱਧ ਕੁਝ ਕਿਲੋ ਘੱਟ ਦੇ ਦੇ ਵੱਡੇ ਬਾਈ, ਤੇ ਜਵਾਨੀ ਚ ਹੋਵੇ।
ਹਾਂ ਹੂੰ ਸਹੀ ਗੱਲ ਆ, ਸਹੀ ਗੱਲ। ਲਓ ਵੀ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਬਾਕੀ ਹਫ਼ਤੇ ਵਾਂਗੂ ਲੈ ਜੂ ਹੈ ਨਾ ਬਾਈ।
ਹਾਂ, ਹਫਤਾ ਲੈ ਜੂ ਵੱਡੇ ਬਾਈ।
ਲਓ ਬਈ ਨਾੜਾਂ ਹਵਾਨੇ ਤੇ ਸੋਹਣੀਆਂ ਠਾਉਂਦੀ ਹੁੰਦੀ ਹੈ। ਬਾਕੀ ਥਣਾਂ ਤੋਂ ਤੁਹਾਨੂੰ ਜੱਜਮੈਂਟ ਹੋ ਜਾਣਾ, ਹਜੇ ਕੋਈ ਏਡੀ ਤਿਆਰੀ ਨਹੀਂ ਕੀਤੀ, ਢਿੱਲੀ ਪਈ ਹੈ
ਬਾਕੀ ਇੱਕ ਗੱਲ ਵੱਡੇ ਬਾਈ, ਫੇਸ ਵੀ ਕਿੱਡਾ ਕਰਮ ਵਾਲਾ, ਕਿੱਡਾ ਪਿਆਰਾ ਬਾਈ, ਤੇ ਪੂਰਾ ਟੋਆ ਟੂਆ ਕਰਮ ਵਾਲੀ ਸਭ ਕਿਸੇ ਚੀਜ਼।
ਸਹੀ ਗੱਲ। ਲਓ ਬਈ ਫੇਸ ਦੀ ਗੱਲ ਕਰੀਏ ਨਾ, ਫੇਸ ਬਹੁਤ ਪਿਆਰਾ, ਕੱਦ ਮੀਡੀਅਮ, ਹਫਤਾ ਇੱਕ ਲੈ ਜਾਣਾ ਬਾਈਆਂ ਦਾ।
ਹਾਂਜੀ ਬਾਈ, ਹਾਂਜੀ,
ਅਠਾਰਾਂ ਲੀਟਰ ਨੂੰ ਇਹਨੇ ਹੱਥ ਮਾਰ ਜਾਣਾ, ਕਿਉਂਕਿ ਹਵਾਨੇ ਤੋਂ ਅਨੁਮਾਨ ਹੁੰਦਾ ਵੀ।
ਬਹੁਤ ਵਧੀਆ ਪਿਆਰੀ ਹੈ ਵੱਡੇ ਬਾਈ ਕਰਮ ਵਾਲੀ।
ਲੈ ਚੱਲ ਬਈ ਸੇਵਕ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਆ।
ਆਇਆ ਪੁੱਤ।
ਬਾਈ ਸੇਵਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਚੰਗੇ ਤੋਂ ਚੰਗੇ ਜਾਨਵਰ ਹੁੰਦੇ ਆ ਦੋਸਤੋ, ਇਹ ਗੱਲ ਨਹੀਂ ਵੀ ਜੇ ਅੱਜ ਆਪਾਂ ਵੀਡੀਓ ਪਾਤੀ ਇਹੀ ਜਾਨਵਰ ਹੋਣੇ ਆ ਬਾਈ ਕੋਲੇ, ਜਦੋਂ ਮਰਜ਼ੀ ਸੰਪਰਕ ਕਰ ਲਿਓ। ਤੇ ਇਹ ਗੱਲ ਨਹੀਂ ਵੀ ਜਾਂ ਜਰਸੀ ਮਿਲੂ ਜਾਂ ਐਚ ਐਫ ਮਿਲੂ, ਹਰੇਕ ਬਰੀਡ ਦੇ ਉੱਤੇ ਬਾਈ ਕੰਮ ਕਰਦਾ। ਇਹ ਗੱਲ ਨਹੀਂ ਵੀ ਇੱਕ ਵੈਰਾਈਟੀ ਮਿਲਣੀ ਹੈ ਜਾਂ ਐਚ ਐਫ ਹੀ ਮਿਲਣੀ ਹੈ ਜਾਂ ਕ੍ਰੋਸ ਹੀ ਮਿਲਣੀ ਹੈ। ਚੰਗਾ ਜਾਨਵਰ ਜਾਣੀ ਕਿ ਤੁਸੀਂ ਕਿਸੇ ਵੇਲੇ ਵੀ ਕੰਟੈਕਟ ਕਰ ਸਕਦੇ ਆ। ਬਾਈ ਸੇਵਕ, ਇਹਦਾ ਰੇਟ ਕੀ ਕਰਦੇ ਆ?
ਇਹ ਵੀਰੇ ਪਚੱਤਰ ਹਜ਼ਾਰ ਦੀ ਵੱਛੀ ਦੇਵਾਂਗੇ ਜੋ ਟਾਟਾ ਬਾਟਾ।
ਪਚੱਤਰ ਹਜ਼ਾਰ ਦੀ।
ਮੁੱਲ ਅੱਸੀ ਪਚਾਸੀ, ਪਚੱਤਰ ਹਜ਼ਾਰ ਵੱਛੀ ਦੇਵਾਂਗੇ।
ਠੀਕ ਆ, ਪਚੱਤਰ ਹਜ਼ਾਰ ਦੀ ਹਾਂ ਨਾ ਹੀ ਆ।
ਹਾਂਜੀ, ਟਾਟਾ ਬਾਟਾ ਹੀ ਹੋਊ ਵੱਡੇ ਬਾਈ, ਆਪਾਂ ਜਾਇਜ਼ ਹੀ ਹੁੰਦਾ ਬਈ।
ਠੀਕ ਆ। ਲਓ ਵੀ ਬਾਈਆਂ ਦਾ ਰੇਟ ਤੁਸੀਂ ਪਾਸਿਓਂ ਟਰਾਈ ਕਰਕੇ ਆ ਜਾਓ, ਪਚੱਤਰ ਹਜ਼ਾਰ ਦੀ ਹਾਂ ਨਾ।
ਹਾਂ, ਬਸ ਮੇਨ ਗੱਲ ਆ ਵੱਡੇ ਬਾਈ।
ਤੇ ਬਾਈ ਦੋ ਨੰਬਰ ਜਰਸੀ ਦੀ ਗੱਲ ਕਰ ਲਈਏ, ਇਹ ਵੀ ਦੂਜਾ ਸੂਆ, ਇਹ ਥੋੜੇ ਜਿਹੀ ਕ੍ਰੋਸ ਅੰਗ ਚ ਹੈ ਨਾ ਬਾਈ।
ਹਾਂਜੀ, ਇਹ ਵੀ ਤੇਰੇ ਦੂਜਾ ਸੂਆ ਵੀਰੇ। ਹਾਂਜੀ ਬਾਈ, ਹਾਂ ਥੋੜਾ ਕ੍ਰਾਸ ਆਂਗਾ ਵੀਰੇ, ਥੋੜਾ ਨਾ ਜਿਵੇਂ ਮਾੜਾ ਜਿਹਾ ਹੈਗਾ ਕ੍ਰਾਸ ਜ਼ਰੂਰ।
ਠੀਕ ਠੀਕ ਆ, ਹੂੰ ਸਹੀ ਗੱਲ ਆ।
ਬਾਕੀ ਝੋਲੀ ਝੋਲੀ ਵੀਰੇ ਸਪੈਸ਼ਲ ਹੀ ਹੈ।
ਤੇ ਬਾਈ ਦਿਨ ਕਿੰਨੇ ਲੈ ਜੂ?
ਆਰਡਰ ਆਰਡਰ ਦਾ ਕਰਾਂ ਮੈਨੂੰ ਬਾਹਲਾ ਦਿਨ ਵੀਰੇ ਇਹ ਵੀ ਲੈ ਜੂ ਚਾਰ ਤੋਂ ਪੰਜ ਦਿਨ ਵੀਰੇ।
ਚਾਰ ਪੰਜ ਦਿਨ ਇਹ ਵੀ ਲੈ ਜੂ।
ਹਾਂਜੀ ਵੱਡੇ ਬਾਈ, ਇਹ ਤਾਂ ਬਾਈ ਵੱਧ ਪਾ ਸਕਦੀ ਬੱਚੀ, ਬੰਦਾ ਚੋਣਾ ਵੀਹ ਕਿਲੋ ਚੋਲੇ ਕਰ ਮਿਲ, ਪਰ ਅਠਾਰਾਂ ਕਿਲੋ ਤੋਂ ਵੀਰੇ ਮਰਦੀ ਨਹੀਂ।
ਇਹ ਵੀ ਪਾ ਦੂ ਬਈ ਸੋਲਾਂ ਸਤਾਰਾਂ ਕਿਲੋ ਦੁੱਧ। ਠੀਕ ਠੀਕ ਆ,
ਬਾਹਲੇ ਬੰਦੇ ਖਾਸ ਮਿੱਤਰ ਤੋਂ ਆਈ ਹੈ।
ਠੀਕ ਆ। ਅਠਾਰਾਂ ਕਿਲੋ ਤਾਂ ਜਾਣੀ ਕਿ ਗਰੰਟੀ ਲੈ ਲਾਂਗੇ ਆਪਾਂ।
ਹਾਂ, ਗਾਰੰਟੀ ਵਾਲਾ ਵੱਡੇ
ਠੀਕ ਆ। ਲਓ ਵੀ ਕਰਮਾਂ ਵਾਲੀ ਦੂਜਾ ਸੂਏ ਇਹ ਹੁੰਦੀ ਆ, ਕੋਈ ਛੋਟੀ ਨਹੀਂ ਇਹ ਜੇ ਗੱਲ ਕਰੀਏ ਨਾ।
ਦੂਜਾ ਸੂਆ ਬਾਈ, ਬਾਲੀ ਛੋਟੀ ਨਹੀਂ ਵੱਡੇ ਬਾਈ, ਪੂਰੀ ਵਧੀਆ ਅਸਲ ਆ ਵੀਰੇ। ਚਾਰ ਹੀ ਥਣਾ, ਕੋਈ ਐਕਸਟਰਾ ਥਣ ਨਹੀਂ, ਕੋਈ ਕੋਈ ਇਹਨੂੰ ਐਕਸਟਰਾ ਕੋਈ ਐ ਭਲ ਨਹੀਂ, ਕੋਈ ਵਾਦੀ ਨਹੀਂ, ਬਾਹਲਾ ਅਸਲ ਲੇਵਾ ਬਾਈ, ਜਿਹਨੂੰ ਕਹਿੰਦਾ ਫਿਟਿੰਗ ਵਾਲਾ ਬਾਈ।
ਲਓ ਬਈ ਹਵਾਨੇ ਦੀ ਤੁਹਾਨੂੰ ਜੱਜਮੈਂਟ ਕਰਾਉਣੇ ਆ। ਸਹੀ ਗੱਲ ਆ। ਲਓ ਬਈ ਹਵਾਨੇ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰ।
ਬੜਾ ਸੋਹਣਾ ਬਾਈ ਕਰਮਾਂ ਵਾਲੀ, ਬਹੁਤ ਸੋਹਣਾ ਬਾਈ।
ਬਾਕੀ ਥਣਾ ਦਾ ਸਾਈਜ਼ ਵੀ ਦੋਸਤੋ ਹੱਥੀ ਚਵਾਈ ਵਾਲਾ ਥਣਾ, ਇਹ ਨਹੀਂ ਗੱਲ ਕੋਈ ਛੋਟਾ ਥਣਾ,
ਨਹੀਂ ਨਹੀਂ ਵੀਰੇ, ਪਰਮਾਤਮਾ ਦੀ ਕਿਰਪਾ ਨਾਲ ਜਿੰਨਾ ਚਿਰ ਲਿਆਉਣੇ ਬਾਈ ਅਸਲੀ ਲਿਆਵਾਂਗੇ, ਬਾਕੀ ਗਾਂ ਪਰਮਾਤਮਾ ਹੈ।
ਵੇਖ ਸਕਦੇ ਆ। ਹਵਾਨੇ ਪੱਖ ਤੋਂ ਪਸ਼ੂ ਚੰਗਾ ਤਾਂ ਤਕਰੀਬਨ ਹੋਰ ਤਾਂ ਉੱਤੋਂ ਤਾਂ ਚੱਲ ਜਾਂਦਾ ਮਾੜਾ ਮੋਟਾ।
ਹਾਂਜੀ ਬਾਈ, ਹੋਰ ਚੱਲ ਜਾਂਦਾ ਵੱਡੇ ਬਾਈ।
ਹੂੰ ਹੂੰ
ਬਾਕੀ ਵੀਰੇ ਸੀਲ ਸਾਊ ਹੈ, ਘਰੇਲੂ ਗਾਂ ਹੁੰਦੀ ਵੀਰੇ ਆਪਣੀ, ਉਹ ਨਹੀਂ ਹੁੰਦੀ ਜਿਵੇਂ ਘਰੇਲੂ ਜ਼ਿਮੀਂਦਾਰਾਂ ਤੋਂ ਗਾਈਆਂ ਹੁੰਦੀਆਂ ਆਪਣੀਆਂ ਵੱਡੇ ਬਾਈ।
ਸਹੀ ਗੱਲ। ਲਓ ਬਈ ਹਵਾਨੇ ਤੋਂ ਜੱਜਮੈਂਟ ਤੁਸੀਂ ਕਰਨੀ ਆ।
ਹੁਣ ਘਰੇਲੂ ਗਾਂ ਵੱਡੇ ਬਾਈ,
ਦੁੱਧ ਇਹਨੇ ਵੀਹ ਲੀਟਰ ਹੀ ਪਾ ਦੇਣਾ, ਬਾਈਆਂ ਦਾ ਅਠਾਰਾਂ ਲੀਟਰ ਦੀ ਗਾਰੰਟੀ ਲੈ ਲਾਂਗੇ। ਕੱਦ ਕਾਠ ਨੂੰ ਜੇ ਗੱਲ ਕਰੀਏ ਨਾ, ਛੋਟੀ ਨਹੀਂ, ਪੂਰੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਕਹਿ ਸਕਦੇ, ਪਰ ਹੈ ਕ੍ਰੋਸ ਅੰਗ ਦੇ ਵਿੱਚ ਕੋਈ ਵੀਰ ਹੈ ਨਾ।
ਥੋੜਾ ਜਿਹਾ ਕ੍ਰਾਸ ਆ ਵੀ, ਦਸ ਪਰਸੈਂਟ ਕ੍ਰਾਸ ਆ ਬਾਈ।
ਹੂੰ ਹਾਂ
ਪਰ ਇਹ ਗੱਲ ਆ ਰਮਨ, ਧੁੱਪੇ ਬੰਨ੍ਹਦੀ ਐ ਨਹੀਂ ਕਰਮ ਵਾਲੀ ਕੋਈ ਮਤਲਬ ਉਹ ਕਰ ਜੂਗੀ।
ਠੀਕ, ਗਰਮੀ ਮੰਨੀ ਜਾਊਗੀ।
ਹਾਂ, ਇਹ ਆਈ ਹੁਣੀ ਹੈ, ਬਸ ਦੋ ਘੰਟੇ ਹੋਏ ਇਹਨੂੰ, ਸੁਬਹ ਹੀ ਮੰਗਾਈ ਸੀ ਅੱਜ ਜੀ।
ਲਓ ਬਈ ਠੀਕ ਹੈ। ਲਓ ਵੀ ਚਾਰ ਪੰਜ ਦਿਨ ਬਾਈਆਂ ਦਾ ਇਹਨੇ ਲੈ ਜਾਣੇ ਸੂਣ ਦੇ ਵਿੱਚ, ਤੇ ਦੁੱਧ ਅਠਾਰਾਂ ਲੀਟਰ ਪਾ।
ਹਾਂ, ਲੈ ਜੂ ਚਾਰ ਤੋਂ ਪੰਜ ਦਿਨ ਵੱਡੇ ਬਾਈ। ਇੱਕ ਗੱਲ ਆ ਵੀਰੇ, ਚਮਕ ਚੁੰਕ ਵੇਖ ਕਿੱਡੀ, ਸ਼ਾਈਨਿੰਗ ਵੇਖ ਕਿੱਡੀ ਐ, ਅਸਲ ਪਲੀ ਆ ਵੱਡੇ ਬਾਈ, ਬੜੀ ਸੇਵਾ ਵਾਲੇ ਘਰੋਂ ਆਈ ਹੈ, ਪੂਰੀ ਸਮੀ ਪਲੀ ਆ ਵੱਡੇ ਬਾਈ।
ਹੂੰ ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਲਓ ਬਈ ਸੰਭਾਈ ਸੰਭੂਈ ਜਿਹੜੇ ਵੀਰ ਤੋਂ ਆਈ ਹੈ ਨਾ, ਸੰਭਾਈ ਵਾਕਿਆ ਹੀ ਹੋਈ ਆ, ਗਾਂ ਦੱਸੂਗੀ ਤੁਹਾਨੂੰ। ਤੇ ਹਵਾਨਾ ਵੀ ਦੋਸਤੋ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਦੋ ਨਾਗ ਸੀ, ਦੋਵਾਂ ਦੀ ਡਿਟੇਲ ਤੁਹਾਨੂੰ ਲੈਤੀ ਆ। ਤੇ ਬਾਈ ਸੇਵਕ ਇਹਦਾ ਰੇਟ ਕੀ ਕਰ ਦਿਆਂਗੇ?
ਇਹ ਬਾਬਾ ਪਚਾਸੀ ਹਜ਼ਾਰ ਦੀ ਦੇ ਵੱਡੇ ਬਾਈ, ਪਚਾਸੀ।
ਇਹ ਪਚਾਸੀ ਹਜ਼ਾਰ। ਠੀਕ ਆ।
ਹਾਂਜੀ, ਕੋਈ ਮਾਨ ਤਾਨ ਮੌਕੇ ਬੰਦੇ ਦਾ ਕਰ ਦਾਂਗੇ ਜ਼ਰੂਰ ਆ ਚੱਲ ਕੇ।
ਲਓ ਵੀ ਇਹਦਾ ਰੇਟ ਪਚਾਸੀ ਹਜ਼ਾਰ, ਮਾਨ ਤਾਂ ਤੁਹਾਡਾ ਇੱਥੇ ਆਇਆਂ ਦਾ ਹੋ ਜਾਊਗਾ।
ਹਾਂਜੀ ਬਾਈ, ਪਰ ਇਹ ਗੱਲ ਆ ਬਾਈ, ਹੈ ਜਿੰਨੀ ਹੈਗੀ ਉਨੀ ਸਪੈਸ਼ਲ ਹੈ, ਜਿੰਨੀ ਸਿਫਤ ਕਰਕੇ ਉਨੀ ਥੋੜੀ ਹੈ ਬਾਈ।
ਸਹੀ ਗੱਲ ਆ, ਸਹੀ, ਕਿਸੇ ਪੱਖ ਤੋਂ ਨਹੀਂ ਖੁੰਝੀ।
ਕਿਸੇ ਪੱਖ ਤੋਂ ਤਰਾਣੀ ਕਰਮ ਵਾਲੀ ਦੇ, ਬਹੁਤ ਸ਼ਕੀਨ ਸੁਥਰੀ ਬੈਠ ਵਧੀਆ, ਦਸ ਸੂਏ ਚੋਲੇ ਬੰਦਾ ਵੀਰੇ, ਇਹੋ ਜਿਹੀ ਰਹਿਣਾ ਕਰਮ ਵਾਲੇ ਵੱਡੇ ਬਾਈ।
ਹੂੰ ਹੂੰ ਠੀਕ। ਲਓ ਵੀ ਦੁਬਾਰੇ ਫੇਰ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਐਂ ਜੀ ਕਰਦਾ ਵੇਖੀ ਜਾਈ, ਹਵਾਨਾ ਬਹੁਤ ਸੋਹਣਾ ਸਾਫ ਸੁਥਰਾ।
ਹਾਂ, ਕਰਮ ਵਾਲੇ ਬਾਈ।
ਬਾਕੀ ਦੋਸਤੋ ਗੁਲਾਬੀ ਗੁਲਾਬੀ ਰੰਗ ਦਾ ਜਿਹੜਾ ਹਵਾਨਾ ਤਿਆਰ ਕੀਤਾ ਹੋਇਆ। ਤੇ ਇਹਦਾ ਰੇਟ ਪਚਾਸੀ ਹਜ਼ਾਰ ਬਾਈ।
ਹਾਂ, ਪਚਾਸੀ ਹਜ਼ਾਰ ਮੌਕੇ ਤੇ ਮਾਨਤਾਨ ਕਰ ਦਾਂਗੇ ਵੱਡੇ ਵੀਰੇ ਜ਼ਰੂਰ ਆ।
ਠੀਕ ਠੀਕ ਆ, ਠੀਕ ਹੈ ਆ ਬਈ।
ਬਾਕੀ ਵੀਰੇ ਆਪਣੇ ਕੋਲ ਤਕਰੀਬਨ ਜਿੰਨੇ ਆਉਂਦੇ ਵੀਰੇ, ਆਪਾਂ ਕਿਸੇ ਗਾਹਕ ਨੂੰ ਮੋੜਿਆ ਨਹੀਂ ਵੱਡੇ ਬਾਈ ਕਿਤੇ ਵੀ।
ਹੂੰ ਠੀਕ ਠੀਕ ਆ।
ਹਾਂਜੀ ਬਾਈ।
ਇਹ ਬਈ ਐਚ ਐਫ ਕਿੰਨਵਾਂ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ, ਸੌਰੀ ਵੀਰੇ, ਪਹਿਲਾ ਸੂਆ ਸੂਈ, ਦੋਂਦੀ ਸੀ ਮੂੰਹ ਬਾਈ।
ਠੀਕ ਆ, ਮੂੰਹੋਂ ਦੋਂਦੀ ਆ।
ਹਾਂ, ਇਹ ਬੀਕਾਨੇਰ ਦੇ ਬੰਦੇ ਨੇ ਲਈਆਂ ਵੀਰੇ, ਜੋੜਾ ਹੀ ਲਿਆ ਇੱਕ ਇਹ ਵੱਛੀ ਦੇ ਵੀਰੇ, ਇੱਕ ਇਹ ਸ਼ਰਦਾ।
ਠੀਕ ਆ ਬਾਈ, ਇਹਦਾ ਫੇਸ ਬਹੁਤ ਪਿਆਰਾ ਹਨਾ।
ਬੜਾ ਪਿਆਰਾ ਬਾਈ, ਬਾਹਲਾ ਚੰਗਾ ਥਣ ਥੁਣ ਲੱਗਿਆ ਕਰਮ ਵਾਲੇ ਵੀਰੇ।
ਠੀਕ ਆ, ਬਾਕੀ ਥੱਲੋਂ ਵੀ ਬਹੁਤ। ਹੂੰ ਹੂੰ ਠੀਕ ਹੈ, ਜੇਰ ਪੈਣੀ ਬਾਕੀ ਹੈ।
ਹੁਣੇ ਸੂਈ ਹੋ ਗਿਆ ਘੰਟਾ ਕਿ ਸੂਆ ਵੀਰੇ। ਹਾਂ, ਜੇਰ ਪਿੰਡ ਬੈਠਦੀ ਸੀ, ਆਪਾਂ ਫਿਰ ਆਪਾਂ ਕੋਲੇ ਤੁਰੇ ਫਿਰਦੇ ਆ ਵੱਡੇ ਬਾਈ, ਨਹੀਂ ਹੁਣ ਬਹਿ ਜਾਂਦੀ ਕਰਮ ਵਾਲੀ ਜੇਰ ਸੁੱਟਦੇ।
ਲਓ ਬਈ, ਲਓ ਬਈ ਜੱਜਮੈਂਟ ਤੁਹਾਨੂੰ ਕਰਾਉਣਾ, ਬਹੁਤ ਸਾਫ ਸੁਥਰੀ ਆ, ਸੋਹਣਾ ਦੋਸਤੋ ਫੇਸ ਆ।
ਇੱਕ ਗੱਲ ਆ ਵੱਡੇ ਬਾਈ, ਹੁਣ ਤੂੰ ਜਾਨਵਰ ਹੁਣ ਗਾਈਆਂ ਆਪਣੇ ਕੋਲ ਹੋਰ ਵੀ ਹੁੰਦੀਆਂ ਬਾਈ, ਚਲੋ ਇਹਨੇ ਆਪਾਂ ਜਰਸੀ ਵੀਡੀਓ ਹੋਈ ਆ, ਗਾਈਆਂ ਆਪਣੇ ਕੋਲ ਹੋਰ ਵੀ ਹੁੰਦੀਆਂ।
ਸਹੀ, ਹਾਂਜੀ ਠੀਕ
ਕੱਲ ਗਾਈਆਂ ਵੀਰੇ ਆਪਣੇ ਕੋਲ ਅੱਠ ਸੱਤ ਸੀਗੀਆਂ ਕਰਮ ਵਾਲੀਆਂ, ਦੋ ਤਿੰਨ ਅੰਦਰ ਬੈਠੀ ਕੱਚੀਆਂ ਕੁੱਚੀਆਂ ਗਾਈਆਂ ਹੋਰ ਆ ਜਾਣੀਆਂ।
ਠੀਕ ਹੈ, ਠੀਕ ਹੈ,
ਆਉਣ ਵੱਛੀ ਆ ਵੀ ਵੀਰੇ ਦੂਜਾ ਸੂਆ ਸੂਣ ਵਾਲੀ ਹੈ, ਇਹ ਵੀ ਤਿੰਨ ਅੱਠ, ਹਾਂ ਦੂਜਾ ਅੱਠ ਦਿਨ ਲਊਗੀ ਵੱਡੇ ਬਾਈ।
ਠੀਕ ਠੀਕ ਹੈ। ਇਹ ਦੂਜਾ ਸੂਆ ਸੂਣ ਵਾਲੀ ਆ। ਲਓ ਵੀ ਅੱਠ ਦਿਨ ਇਹਨੇ ਲੈ ਜਾਣੇ।
ਜਿਹੜਾ ਬੰਦਾ ਵੀਰੇ ਆਪਣੇ ਘਰੇ ਆ ਕੇ ਗਾਈਆਂ ਵੇਖਣ ਵੀਰੇ, ਉਹ ਇੱਕ ਅੱਧੀ ਗੱਲ ਲੈ ਕੇ ਹੀ ਮੁੜਦਾ, ਭਾਵੇਂ ਵੀਡੀਓ ਵਾਲਾ ਕੋਈ ਹੋਰ, ਉਹ ਲੈ ਕੇ ਹੀ ਜਾਂਦਾ ਵੱਡੇ ਬਾਈ, ਕਿ ਆਪਣੀ ਦੁਕਾਨ 'ਚ
ਠੀਕ, ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ। ਲਓ ਵੀ ਐਰ ਸ਼ਹਿਰ ਦਾ ਹਵਾਨਾ ਵਿਖਾਉਣੇ ਆ। ਹਵਾਨਾ ਵੇਖੋਗੇ ਨਾ ਦੋਸਤੋ, ਫਿਟਿੰਗ ਫੁਟਿੰਗ ਬਹੁਤ ਚੰਗੀ ਆ।
ਦੁੱਧ ਦੀ ਗੱਲ ਬੜੀ ਜਨ ਅਸਲ ਆਈ ਨੂੰ ਕਹਿੰਦੇ ਅਗਲਾ ਹੈ ਐ ਸ਼ਰਤ ਹਰੇਕ ਹੀ ਕਹਿ ਜਾਂਦਾ, ਹਰੇਕ ਹੀ ਗੱਲ ਕਹਿੰਦਾ ਮੇਰੇ ਕੋਲ ਐ ਸ਼ੈ ਬਾਈ, ਐ ਸ਼ੈ ਇਹ ਇਹ ਅਸਲ ਬਈ ਯਾਰ ਸ਼ਾਇਦ ਸਹੀ ਰੰਗ ਚਾਰ ਥਣ ਕਰਮ ਵਾਲੀ ਦੇ ਇਹੋ ਜੇ
ਸਹੀ ਗੱਲ ਆ, ਸਹੀ ਲਓ ਬਈ, ਤੋਰ ਕੇ ਤੁਹਾਨੂੰ ਵਿਖਾਉਣੇ ਆ, ਕਿਉਂਕਿ ਚੰਗੇ ਸੋਹਣੇ ਜਾਨਵਰ ਹੁੰਦੇ ਆ ਦੋਸਤੋ। ਤੁਰਦੀ ਤੋਂ ਹਵਾਨੇ ਦੀ ਤੁਹਾਨੂੰ ਜੱਜਮੈਂਟ ਹੋਣੀ ਆ ਵੀ ਦੁੱਧ ਇਹਨੇ ਸੋਹਣਾ ਪਿਆਉਣਾ। ਬਾਕੀ ਦੋਸਤੋ ਥਣਾਂ ਦਾ ਸਾਈਜ਼ ਵੇਖੋ ਨਾ, ਕਿਆ ਬਾਤਾਂ।
ਇਹੋ ਜੀ ਆ ਵੱਡੇ ਬਾਈ, ਬੰਦਾ ਦੋ ਲੱਖ ਰੁਪਏ ਚੱਕੀ ਫਿਰੇ ਜੇਬ 'ਚ ਤੇ ਕਈ ਵਾਰੀ ਤਾਂ ਵੀ ਨਹੀਂ ਮਿਲਦੀ ਹੈ ਜੀ।
ਸਹੀ ਹੈ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਇਹ ਕਿਸਮਤ ਨਾਲ ਮਿਲੀ ਜਰੀ।
ਲਓ ਬਈ, ਸੋਹਣੀ ਰਾਜੀ ਪਲੀ ਆ, ਪਰ ਇਹ ਸੇਲ ਹੋ ਗਈ ਆ। ਇਹ ਦੋ ਨਾਗ ਸੀ ਜਿਹੜੇ ਇਹ ਸੇਲ ਹੋ ਗਏ ਆ। ਜਰਸੀ ਦੇ ਵਿੱਚ ਦੋ ਨਾਗ ਹੈਗੇ ਆ, ਦੋਵਾਂ ਹੀ ਤੁਹਾਨੂੰ ਡਿਟੇਲ ਲੈਤੀ ਆ। ਕੋਈ ਵੀ ਨਾਗ ਤੁਹਾਡੇ ਪਸੰਦ ਹੋਵੇ ਤਾਂ ਬਾਈ ਸੇਵਕ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਪਿੰਡ ਧੌਲਾ ਕੰਗਰਾ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ, ਨੇੜੇ ਮਲੋਟ, ਤਹਿਸੀਲ ਗਿੱਦੜਬਾਹਾ ਪੈ ਜਾਂਦੇ।
ਮੁਕਤਸਰ ਸਾਹਿਬ, ਹਾਂਜੀ ਬਾਈ। ਗਿੱਦੜੋਂ ਗਿੱਦੜੋਂ ਤੋਂ ਬਾਰਾਂ ਕਿਲੋਮੀਟਰ, ਮਲੋਟ ਤੋਂ ਪੰਜ ਕਿਲੋਮੀਟਰ। ਇੱਧਰ ਦੱਬ ਵਾਲੀ ਨੂੰ ਰਹਿ ਜਾਂਦਾ ਤੀਹ ਤੇ ਮੁਕਤਸਰ ਸੇ ਆਪਣਾ ਸ਼੍ਰੀ ਮੁਕਤਸਰ ਸਾਹਿਬ ਪੈਂਤੀ ਕਿਲੋਮੀਟਰ ਹੈ ਤੇ ਬਠਿੰਡਾ ਵੀ ਆਪਣਾ ਤੀਹ ਪੈਂਤੀ ਪੈਂਦਾ ਵੱਡੇ ਬਾਈ, ਸੈਂਟਰ ਹੀ ਚ ਆ ਜਾਂਦਾ ਵੱਡੇ ਬਾਈ।
ਠੀਕ ਆ, ਮਲੋਟ ਜ ਠੀਕ ਆ, ਠੀਕ ਆ, ਠੀਕ। ਲਓ ਵੀ, ਦੋਨਾਂ ਜਰਸੀਆਂ ਦੇ ਵਿੱਚੋਂ ਕੋਈ ਵੀ ਜਰਸੀ ਤੁਹਾਡੇ ਪਸੰਦ ਹੋਵੇ ਤਾਂ ਬਾਈ ਸੇਵਕ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ।
ਵੇ ਕਿੱਡੀ ਪੇ ਰੇਤਰ ਤੇ ਆਰਾਮ ਨਾਲ ਬਹਿ ਗਈ, ਖਾਣ ਵਧੀਆ ਮਸਤ ਹੋਈ ਬੈਠੀ ਆ।
ਸਹੀ ਗੱਲ। ਲਓ ਵੀ, ਮਿਲਦੇ ਆ ਆਉਣ ਵਾਲੀ ਹੋਰ ਵੀਡੀਓ ਦੇ।